Punjab Singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥ ਖੜੀਆ। ਦੋਸਤੋ, ਇਸ ਵਕਤ ਮੌਜੂਦ ਆ ਹਲਕਾ ਸਾਹਨੇਵਾਲ ਦੇ ਅਧੀਨ ਆਉਂਦੇ ਪਿੰਡ ਸਸਰਾਲੀ ਕਲੋਨੀ ਦੇ ਵਿੱਚ, ਜਿੱਥੇ ਸਤਿਗੁਰੂ ਰਾਮ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਬਸੰਤ ਪੰਚਮੀ ਮੇਲਾ ਤੇ ਧਾਰਮਿਕ ਸਮਾਗਮ ਕਰਾਇਆ ਜਾ ਰਿਹਾ ਵੱਲੋਂ ਸੰਤ ਸਤਨਾਮ ਸਿੰਘ ਜੀ ਹੁਣਾਂ ਵੱਲੋਂ, ਔਰ ਉੱਥੇ ਹੀ ਉਚੇਚੇ ਤੌਰ ਤੇ ਰਾਸ਼ਟਰੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਜੀ ਪਹੁੰਚੇ ਆ। ਗੱਲਬਾਤ ਕਰ ਲੈਣਾ। ਚੜੂਨੀ ਚੜੂਨੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ।
ਅੱਜ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਪਹੁੰਚੇ ਹੋ, ਸਮਾਗਮ ਤੇ ਸ਼ਿਰਕਤ ਕਰ ਰਹੇ ਹੋ, ਔਰ ਕੀ ਕਹਿਣਾ ਚਾਹੋਗੇ?
ਇੱਥੇ ਜਿਹੜਾ ਸਮਾਗਮ ਹੈ, ਇਹ ਜਿਹੜਾ ਅ, ਨਾਮਧਾਰੀ ਸੰਪਰਦਾਇ ਹੈ ਉਹਨਾਂ ਦਾ ਹੈ ਤੇ ਅ, ਸੰਤ ਬਾਬਾ ਉਦੈ ਸਿੰਘ ਜੀ ਤੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਨੇ ਇਹ ਪ੍ਰੋਗਰਾਮ ਕਰਵਾਇਆ ਹੋਇਆ ਤੇ ਬਹੁਤ ਚੰਗਾ ਪ੍ਰੋਗਰਾਮ ਹੈ। ਤੇ ਜਿਹੜੇ ਅ, ਨਾਮਧਾਰੀ ਸੰਪਰਦਾਇ ਹੈ, ਇਹ ਉਹਨਾਂ ਦੇ ਜਿਹੜੇ ਅ, ਸਤਿਗੁਰੂ ਰਾਮ ਸਿੰਘ ਜੀ ਸੀ, ਉਹਨਾਂ ਨੇ ਅ, ਸਿੱਖ ਕੌਮ ਵਾਸਤੇ, ਉਹਨਾਂ ਨੇ ਕਿਸਾਨ ਕੌਮ ਵਾਸਤੇ ਅ, ਬੜਾ ਇਹ ਉਹਨਾਂ ਨੇ ਘਾਲਣਾ ਘਾਲੀਆਂ ਨੇ ਤੇ ਜਾਗ੍ਰਿਤੀ ਲੋਕਾਂ ਦੇ ਵਿੱਚ ਲਿਆਈ ਅ, ਲਿਆਂਦੀ ਹੈ ਤੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਉਹਨਾਂ ਦਾ ਬੜਾ ਯੋਗਦਾਨ ਰਿਹਾ ਹੈ। ਤੇ ਅੱਜ ਇੱਥੇ ਉਹਨਾਂ ਨੇ ਅ, ਉਹਨਾਂ ਦਾ ਸਮਾਗਮ ਹੈ ਬਸੰਤ ਪੰਚਮੀ ਦਾ ਤੇ ਇੱਥੇ ਉਹਨਾਂ ਨੇ ਬੁਲਾਇਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦ।
ਜੀ। ਜੀ।